ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸੰਸਦ ਆਮ ਆਦਮੀ ਪਾਰਟੀ ਦੇ ਮੀਤ ਹੇਅਰ ਕਾਫੀ ਲੰਮੇ ਸਮੇਂ ਤੋਂ ਪੰਜਾਬ ਦੇ ਮੁੱਖ ਮੰਤਰੀ ਨਾਲ ਦਿਖਾਈ ਨਹੀਂ ਦੇ ਰਹੇ। ਕੀ ਨਾਰਾਜ਼ਗੀ ਹੈ ਜੋ ਮੀਤ ਹੇਅਰ ਦੀ, ਜੋ ਪੰਜਾਬ ਦੇ ਮੁੱਖ ਮੰਤਰੀ ਨਾਲ ਉਹ ਕਿਸੇ ਪਾਸੇ ਵੀ ਦਿਖਾਈ ਨਹੀਂ ਦੇ ਰਹੇ? ਜੇਕਰ ਗੱਲ ਕਰੀਏ ਕਿ ਉਹਨਾਂ ਵੱਲੋਂ ਕਾਫੀ ਜੋ ਹੈ ਦੂਸਰੇ ਪਾਸੇ ਸਰਕਾਰ ਵੱਲੋਂ ਵੀ ਹੋਏ ਫਲੈਗਾਂ ਨੂੰ ਲੈ ਕੇ ਜੋ ਵੱਡਾ ਝਟਕਾ ਦਿੱਤਾ ਗਿਆ ਹੈ ਮੀਤ ਹੇਅਰ ਨੂੰ। ਜੇਕਰ ਗੱਲ ਕਰੀਏ ਕਿ ਮੀਤ ਹੇਅਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਨਾਰਾਜ਼ ਹਨ, ਕਿਉਂਕਿ ਬਰਨਾਲਾ ਦੇ ਵਿੱਚ ਮੀਤ ਹੇਅਰ ਦੀ ਜੋ ਮਾਸੀ ਦੇ ਮੁੰਡੇ ਮੁੰਡੇ ਨੂੰ ਖੜਾ ਕੀਤਾ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ ਤੇ ਬੁਰੀ ਤਰ੍ਹਾਂ ਹਾਰੇ ਸੀ ਕਾਂਗਰਸ ਪਾਰਟੀ ਦੇ ਉਮੀਦਵਾਰ ਕੋਲੋਂ। ਕਿ ਉਸ ਗੱਲ ਦੀ ਨਾਰਾਜ਼ਗੀ ਹੈ ਮੀਤ ਹੇਅਰ ਨੂੰ ਕਿ ਉਹਨਾਂ ਦੇ ਮਾਸੀ ਦੇ ਮੁੰਡੇ ਪਿੱਛੇ ਜੋ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ ਮੰਤਰੀਆਂ ਨੇ ਜ਼ੋਰ ਨਹੀਂ ਲਗਾਇਆ, ਕਿਉਂਕਿ ਉਸ ਟਾਈਮ ਜੋ ਚੱਬੇਵਾਲਾ, ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਵਿੱਚ ਵੀ ਵੋਟਾਂ ਚੱਲ ਰਹੀਆਂ ਸੀ, ਲੇਕਿਨ ਕਾਫੀ ਜ਼ਿਆਦਾ ਲੰਮੇ ਸਮੇਂ ਤੋਂ ਦਿਖਾਈ ਨਹੀਂ ਦੇ ਰਹੇ ਮੀਤ ਹੇਅਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ। ਜੇਕਰ ਗੱਲ ਕਰੀਏ ਤਾਂ ਹੁਣ ਮੀਤ ਹੇਅਰ ਦੀ ਕੋਠੀ ਦੇ ਉੱਤੇ ਜੋ ਹੈ ਦੇ ਦਿੱਤੀ ਗਈ ਹੈ ਸੰਜੀਵ ਅਰੋੜਾ ਨੂੰ। ਸੰਜੀਵ ਅਰੋੜਾ ਜੋ ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਜੋ ਕੈਬਨਿਟ ਮੰਤਰੀ ਵੀ ਬਣ ਚੁੱਕੇ ਨੇ, ਉੱਥੇ ਹੀ ਉਹਨਾਂ ਨੂੰ ਕੋਠੀ ਵੀ ਦੇ ਦਿੱਤੀ ਗਈ ਹੈ ਮੀਤ ਹੇਅਰ ਦੀ। ਮੀਤ ਹੇਅਰ ਦੀ ਕੋਠੀ ਨੂੰ ਖਾਲੀ ਕਰਵਾ ਲਿਆ ਗਿਆ ਹੈ ਅਤੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੂੰ ਸੀਐਮ ਭਗਵੰਤ ਮਾਨ ਵੱਲੋਂ ਜੋ ਹੈ ਆਪਣਾ ਗਵਾਂਢੀ ਬਣਾ ਲਿਆ ਗਿਆ ਹੈ। ਮੀਤ ਹੇਅਰ ਦੇ ਖਾਲੀ ਕਰਨ ਮਗਰੋਂ ਸੰਜੀਵ ਅਰੋੜਾ ਨੂੰ ਅਲਰਟ ਹੋਇਆ ਤਰਤਾਲੀ ਨੰਬਰ ਬੰਗਲਾ। ਸੰਸਦ ਮੈਂਬਰ ਬਣਨ ਤੋਂ ਬਾਅਦ ਹੇਅਰ ਨੂੰ ਰਹਿਣ ਦੀ ਮਿਲੀ ਸੀ ਇਜਾਜ਼ਤ। ਜੋ ਮੀਤ ਹੇਅਰ ਸੀ ਉਹ ਸੰਸਦ ਮੈਂਬਰ ਸੀ, ਉਹਨਾਂ ਨੂੰ ਇਜਾਜ਼ਤ ਮਿਲੀ ਸੀ, ਲੇਕਿਨ ਹੁਣ ਉਹ ਜੋ ਉਹਨਾਂ ਤੋਂ ਬੰਗਲਾ ਖੋਹ ਕੇ, ਘਰ ਖੋਹ ਕੇ ਜੋ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ ਹੈ। ਜਿੱਥੇ ਸੰਜੀਵ ਅਰੋੜਾ ਹਰ ਜਗ੍ਹਾ ਤੇ ਨਜ਼ਦੀਕੀਆਂ ਬਣਾਉਂਦੇ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ ਨਾਲ, ਕਿਉਂਕਿ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਜਿੱਤ ਪ੍ਰਾਪਤ ਕੀਤੀ ਹੈ, ਲੇਕਿਨ ਮੀਤ ਹੇਅਰ ਜੋ ਸੰਸਦ ਮੈਂਬਰ ਸੀ ਉਹਨਾਂ ਦੀ ਕੋਠੀ ਖਾਲੀ ਕਰਵਾ ਕੇ ਦੇ ਦਿੱਤੀ ਗਈ ਹੈ ਸੰਜੀਵ ਅਰੋੜਾ ਨੂੰ। ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਜੋ ਸੰਸਦ ਮੈਂਬਰ ਸੀ ਕਿ ਉਹ ਕੰਮ ਨਹੀਂ ਕਰ ਰਹੇ ਸੀ, ਸੰਜੀਵ ਅਰੋੜਾ ਜ਼ਿਆਦਾ ਕੰਮ ਕਰਨਗੇ, ਲੇਕਿਨ ਇਹੋ ਜਿਹੀਆਂ ਜੋ ਪਾਰਸ਼ੈਲਟੀਆਂ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਦੀ ਪਾਰਟੀ ਦੇ ਵਿੱਚ ਹੀ ਕਰ ਰਹੇ ਨੇ। ਦੂਸਰੇ ਪਾਸੇ ਬਹੁਤ ਵੱਡੀ ਖਬਰ ਨਿਕਲ ਕੇ ਆਉਂਦੀ ਹੈ ਕਿ ਜਿੱਥੇ ਕੰਮ ਕਰਦੇ ਸੀ ਜੋ ਮੀਤ ਹੇਅਰ ਸੀ, ਉਸ ਕੋਠੀ ਦੇ ਵਿੱਚ ਹੁਣ ਕੰਮ ਕਰਦੇ ਨਜ਼ਰ ਆਉਣਗੇ ਸੰਜੀਵ ਅਰੋੜਾ, ਤੇ ਇਹ ਬਹੁਤ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ। ਧੰਨਵਾਦ।